ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਲੜ ਲੱਗ ਕੇ ਵੀ, ਜਿਹੜੇ ਕਿ ਅੰਮ੍ਰਿਤਧਾਰੀਆਂ ਦੀ ਗੱਲ ਕਰੀਏ, ਅੱਜ ਦੇਖਿਆ ਜਾਂਦਾ ਹੈ ਕਿ ਸਿੱਖਾਂ ਦੇ ਮਨ ਕੱਚੇ ਹੋ ਗਏ, gurdwara ਸਾਹਿਬ ਪੱਕੇ ਹੋ ਗਏ। ਕੀ ਕਹੋਗੇ?
ਇਹ ਗੱਲ ਇਹ ਸੀ, ਦੇਖੋ ਜੀ, ਜਦ ਆਪਾਂ 18ਵੀਂ ਸਦੀ ਦੀ ਗੱਲ ਕਰੀਏ ਨਾ, ਉਦੋਂ ਸਿੰਘਾਂ ਦੇ ਸਿਰ ਦੇ ਮੁੱਲ ਪੈਂਦੇ ਸੀ। ਆਮ ਤੌਰ ਤੇ ਆਪਾਂ ਨਿਹੰਗ ਸਿੰਘ ਦਾ ਬਾਣਾ ਦੇਖਦੇ ਹਾਂ, ਉਹਨਾਂ ਨੇ ਜਿੱਥੇ ਸ਼ਸਤਰ ਸਜਾਏ ਹੁੰਦੇ ਨੇ, ਬਾਣਾ ਪਹਿਨਿਆ ਹੁੰਦਾ, ਗਾਤਰੇ ਸ਼੍ਰੀ ਸਾਹਿਬ, ਇੱਕ ਖੱਬੇ ਪਾਸੇ ਉਹਨਾਂ ਨਿਹੰਗ ਸਿੰਘਾਂ ਦੇ ਇੱਕ ਛੋਟਾ ਜਿਹਾ ਬੈਗ ਲਟਕਾਇਆ ਹੁੰਦਾ। ਜੀ। ਉਸ ਬੈਗ ਨੂੰ ਆਖਦਾ ਇਹ ਖਜ਼ਾਨਾ। ਖਜ਼ਾਨੇ ਤੋਂ ਭਾਵ ਇਹਦੇ ਚ ਮਾਇਆ, ਸੋਨਾ, ਚਾਂਦੀ ਨਹੀਂ ਹੁੰਦਾ। ਖਜ਼ਾਨੇ ਤੋਂ ਭਾਵ ਵੀ ਉਹ ਚ ਗੁਰੂ ਗ੍ਰੰਥ ਸਾਹਿਬ ਦੇ ਪੋਥੀਆਂ, gurbani ਦੀਆਂ ਗੁਟਕੇ, gurbani ਦੇ ਪੋਥੀਆਂ ਹੁੰਦੀਆਂ ਸਨ। ਉਹ ਜਿਹੜੇ ਸਿੰਘ ਸੀ, ਪੁਰਾਤਨ ਸਿੰਘ, ਜਿਨ੍ਹਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ, ਪਰ ਉਹ ਫਿਰ ਵੀ ਆਪਣੇ ਘਰ-ਬਾਰ ਛੱਡ ਕੇ ਬੱਚਿਆਂ ਨੂੰ ਲੈ ਕੇ ਜੰਗਲਾਂ 'ਚ ਰਹਿੰਦੇ ਸਨ। ਘੋੜਿਆਂ ਦੀਆਂ ਕਾਠੀਆਂ ਉੱਤੇ ਰਾਤਾਂ ਬਤੀਤ ਕਰ ਦੇਣੀਆਂ, ਜੰਗਲ 'ਚ ਜੋ ਕੁਝ ਮਿਲ ਗਿਆ ਫਲ ਇਤਿਆਦਿਕ ਛਕ ਲੈਣਾ, ਨਹੀਂ ਭੁੱਖੇ ਸੋ ਜਾਣਾ। ਪਰ ਉਹ ਸਿੰਘ gurbani ਬੜੀ ਪੜ੍ਹਦੇ ਹੁੰਦੇ ਸਨ। gurbani ਪੜ੍ਹ ਕੇ gurbani ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਵੀ ਕਰਦੇ ਸੀ। ਅੱਜ ਸਾਡੇ ਵਿੱਚ ਬਹੁਤ ਜ਼ਿਆਦਾ ਕਮੀ ਆ ਗਈ ਹੈ, ਜਿੱਥੇ ਉਹਨਾਂ ਸਿੰਘਾਂ ਨੂੰ gurbani ਬੜੀ ਕੰਠ ਵੀ ਹੁੰਦੀ ਸੀ। ਸਿਆਣਿਆਂ ਦਾ ਕਥਨ ਆ ਨਾ ਕਿ ਬਾਣੀ ਕੰਠ, ਪੈਸਾ ਗੰਠ ਤੇ gurbani ਕੰਠ। ਪੈਸਾ ਉਹ ਹੈ ਜਿਹੜਾ ਸਾਡੀ ਜੇਬ 'ਚ ਹੋਵੇ, ਬੋਝੇ 'ਚ ਹੋਵੇ, ਤੇ ਬਾਣੀ ਜਿੰਨੀ ਆਪਾਂ ਕੰਠ ਹੋ, ਜੇ ਬਾਣੀ ਸਾਨੂੰ ਕੰਠ ਹੋਵੇਗੀ ਤੇ ਆਪਾਂ ਸਫ਼ਰ ਕਰਦੇ ਹੋਈਏ, ਮੋਟਰਸਾਈਕਲ, ਸਾਈਕਲ ਤੇ ਜਾਂਦੇ, ਸਕੂਟਰ ਤੇ ਜਾਂਦੇ ਹੋਈਏ, ਗੱਡੀ 'ਚ ਜਾਂਦੇ ਹੋਈਏ, ਸਾਡੇ ਕੋਲ ਸਮਾਂ ਨਹੀਂ ਹੈ, ਆਪਾਂ ਬਾਣੀ ਕੰਠ ਆ, ਆਪਾਂ ਜਾਂਦੇ ਜਾਂਦੇ ਨਿਤਨੇਮ ਕਰ ਸਕਦੇ ਹਾਂ। ਇਸੇ ਪ੍ਰਕਾਰ ਹੀ ਜੇ ਇਸੇ ਤਰ੍ਹਾਂ ਹੀ ਉਹ ਜਿਹੜੇ ਪੁਰਾਣੇ ਸਿੰਘ ਸੀ ਨਾ, ਉਹ ਬਾਣੀ ਬਹੁਤ ਪੜ੍ਹਦੇ, ਬਾਣੀ ਕੰਠ ਹੋਣ ਕਰਕੇ ਹੀ ਉਹਨਾਂ ਦੇ ਮਨ 'ਚ ਵਿਤਕਰੇ ਨਹੀਂ ਸਨ। ਤੇ ਜਿਸ ਦਿਨ ਆਪਾਂ ਬਾਣੀ ਪੜ੍ਹਨ ਲੱਗ ਪਏ, ਬਾਣੀ ਨੂੰ ਵਿਚਾਰਨ ਲੱਗ ਪਏ, ਉਦੋਂ ਸਾਡੇ ਮਨ 'ਚ ਸਾਰੇ ਵਿਤਕਰੇ ਖਤਮ ਹੋ ਜਾਣੇ, ਕਿਉਂਕਿ ਜਿਸ gurbani 'ਚ ਪੜ੍ਹਦੇ, ਜਪਜੀ ਸਾਹਿਬ ਦੀ ਪਾਵਨ ਮੁੱਖ ਬਾਣੀ ਹੈ। ਸਤਿਗੁਰ ਨੇ ਚਾਰ ਪੌੜੀਆਂ ਉਚਾਰਨ ਕੇ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਈਸਰ ਬ੍ਰਹਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾ ਗੁਣਾ ਕੇ ਗਾਹ। ਇਹ ਚਾਰ ਪੌੜੀਆਂ ਸੁਣਨ ਦੀਆਂ ਵੀ ਸੁਣ। ਉਸ ਤੋਂ ਬਾਅਦ ਫਿਰ ਸਤਿਗੁਰੂ ਕਹਿੰਦੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਾਸਿਓਂ ਪ੍ਰਗਟ ਜਾਏ। ਫਿਰ ਪਾਤਸ਼ਾਹ ਕਹਿੰਦੇ, ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਭਾਵ ਜੋ ਸੁਣ ਕੇ ਤੂੰ ਮੰਨ ਲਿਆ, ਫਿਰ ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਦੋਂ ਇਸ ਤਰ੍ਹਾਂ ਆਪਾਂ gurbani ਨੂੰ ਸੁਣਾਂਗੇ, gurbani ਨੂੰ ਪੜ੍ਹਾਂਗੇ, gurbani ਨੂੰ ਵਿਚਾਰਾਂਗੇ, ਸਾਡੇ ਮਨ ਚੋਂ ਸਾਰੇ ਵਿਤਕਰੇ ਖਤਮ ਹੋ ਜਾਣੇ ਨੇ। ਫਿਰ ਮਾਨਸ ਕੀ ਜਾਤ ਸਭੈ ਏਕੈ ਪਹਿਚਾਣਬੋ, ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਹਨ। ਉਹਨਾਂ ਬਚਨਾਂ ਉੱਤੇ ਅਸੀਂ ਪਹਿਰਾ ਦੇਣ ਲੱਗ ਪਵਾਂਗੇ।